ਪਿਆਰ ਦੇ ਨਾਲ ਸਮਝਾਉਂਦੇ ਆ ਮਨ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਅਗਲੀ ਪੌੜੀ 'ਚ ਹੀ ਕਹਿਤਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੁਝੇ ਦੇਖਦਾ ਚੱਲੇ ਨਹੀਂ ਤੇਰੇ ਨਾਲ। ਤੇ ਜਦੋਂ ਮਨ ਬਾਹਲਾ ਵਿਗੜ ਜਾਂਦਾ ਨਾ, ਫਿਰ ਗੁਰੂ ਕਹਿੰਦਾ ਸੁਣ ਮਨ ਅੰਧੇ ਕੁੱਤੇ ਕੁੜਿਆਰ, ਉਹ ਤੂੰ ਕਿਉਂ ਕੁੱਤਿਆਂ ਵਾਲੇ ਕੰਮ ਕਰਦਾ, ਉਹ ਕਿਉਂ ਅੰਨ੍ਹਿਆਂ ਵਾਲੇ ਕੰਮ ਕਰਦਾ? ਮਨ ਮਤਲਬ ਕੀ? ਗੁਰੂ ਨਾਲ ਮਨ ਨੇ ਜੁੜਨਾ। ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਜਦੋਂ ਮਨ ਹੀ ਨਾ ਗੁਰੂ ਨਾਲ ਜੁੜਦਾ, ਫਿਰ ਮੱਸਿਆ ਵਾਲੇ ਦਿਨ ਚੱਕ ਕੇ ਡੋਲਣੀ 'ਚ ਫਿਰ ਲੱਸੀਆਂ ਪਾਉਂਦਾ ਫਿਰਦਾ। ਜਦੋਂ ਮਨ ਹੀ ਨਾ ਗੁਰੂ ਨਾਲ ਜੁੜਦਾ, ਫਿਰ ਚੌਂਕੀਆਂ ਭਰਦਾ ਫਿਰਦਾ ਕਮਲਿਆਂ ਦੀਆਂ। ਜਦੋਂ ਮਨ ਹੀ ਨਾ ਗੁਰੂ ਨਾਲ ਜੁੜਦਾ, ਤੇ ਫਿਰ ਚਾਦਰਾਂ ਚੜਾਉਂਦਾ ਫਿਰਦਾ ਕਬਰਾਂ ਤੇ, ਸ਼ਰਾਬਾਂ ਦੀਆਂ ਬੋਤਲਾਂ ਲੈ ਕੇ ਪਟਿਆਲੇ ਨੂੰ ਭੱਜਦੇ ਨੇ ਲੋਕ। ਫਿਰ ਟੂਣੇ ਧਰਦਾ ਚੱਕ ਕੇ ਹੱਥਾਂ ਦੇ ਨਾਲ ਚਰਸਤਿਆਂ ਦੇ ਵਿੱਚ। ਜਦੋਂ ਮਨ ਗੁਰੂ ਨਾਲ ਨਹੀਂ ਜੁੜਦਾ, ਮਨ ਨੇ ਗੁਰੂ ਦੀ ਅਗਵਾਈ ਲੈਣੀ ਹੈ। ਮਨ ਗੁਰੂ ਮਗਰ ਤੁਰੇ ਤੇ ਸਰੀਰ ਨੇ ਤਾਂ ਮਨ ਦੇ ਮਗਰ ਹੀ ਤੁਰਨਾ ਹੈ। ਆਖੋ ਸਤਨਾਮ ਸ੍ਰੀ।